ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀਰ ਜੀ, ਪਹਿਲਾਂ ਤੇ ਆ ਮੀਂਹ ਮੂੰਹ ਪਏ ਜੋ ਅੱਜ ਸਾਡੇ ਤੇ ਅੰਮ੍ਰਿਤਸਰ ਕਾਫੀ, ਹੁਣ ਹੋਇਆ ਜੋ ਸਾਫ਼। ਲਓ ਜੀ, ਆਹ ਭਰਾ ਬੜੇ ਕਮੈਂਟ ਕਰਕੇ ਕਹਿਣ ਡੇ ਸੀ ਆਪਾਂ ਨੂੰ ਕਿ ਵੀਡੀਓ ਦੁਬਾਰਾ ਛੱਤ ਦੀ ਬਣਾਓ, ਤੇ ਆਹ ਭਾਈ ਆਪਾਂ ਆਏ ਜੋ ਵੀਡੀਓ ਬਣਾਉਣ, ਤੇ ਆਹ ਪਰਿੰਦੇ ਹੈਗੇ ਜੋ, ਤੇ ਮੌਕੇ ਦਾ ਰੇਟ ਹੈਗਾ ਜੋ ਵੀਰ ਜੀ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ 200 ਵਾਲੇ ਵੀ ਹੈਗੇ ਜੋ, 500 ਵਾਲੇ ਵੀ ਹੈਗੇ ਜੋ, 1000 ਵਾਲੇ ਵੀ ਹੈਗੇ ਜੋ, 2000 ਵਾਲੇ ਵੀ ਹੈਗੇ ਜੋ, ਠੀਕ ਆ। ਬਾਕੀ ਮੀਂਹ ਮੂੰਹ ਪਿਆ ਜੋ, ਨੰਬਰ ਤੁਹਾਨੂੰ ਦੇ ਦਾਂਗੇ Bobby bhai ਹੋਣਾਂ ਦਾ, ਠੀਕ ਹੈ ਜੀ, ਰਾਬਤਾ ਕਰ ਲਿਓ। ਆਹ ਵੇਖ ਲਓ, ਹਰੇਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ ਜੀ ਇੱਥੇ। ਲਓ ਭਾਈ ਵੇਖ ਲਓ। ਭਾਈ ਆਹ ਮੀਂਹ ਪਿਆ ਜੋ, ਕੋਈ ਆਖੇ ਨਾ ਵੈਸੇ, ਮੀਂਹ ਪਿਆ ਜੋ, ਠੀਕ ਆ। ਆਹ ਵੇਖ ਲਓ, ਠੀਕ ਹੈ ਜੀ। ਆਹ ਲਓ ਜੀ, ਹਰੇਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ ਜੀ। ਚੰਗੇ ਤੋਂ ਚੰਗਾ ਹਰੇਕ ਤਰ੍ਹਾਂ ਦਾ ਕਬੂਤਰ ਪਿਆ ਹੋਇਆ ਜੀ ਇੱਥੇ। ਬਾਕੀ ਤੁਹਾਨੂੰ ਨੰਬਰ ਵੀ ਦੇ ਦਿੰਦੇ ਆਂ, ਰਾਬਤਾ ਕਰ ਲਿਓ ਭਾਈ, ਠੀਕ ਆ। ਜੇ ਕਿਸੇ ਨੂੰ ਕੋਈ ਪਸੰਦ ਆਵੇ ਤੇ। ਤੇ ਜੇ ਕਿਸੇ ਨੇ ਸਿੱਧਾ ਆਉਣਾ ਵਾ ਤੇ ਭਾਈ ਸਿੱਧਾ ਵੀ ਆ ਸਕਦੇ ਹੋ ਤੁਸੀਂ, ਠੀਕ ਆ। ਲੋਕੇਸ਼ਨ ਵੀ ਤੁਹਾਨੂੰ ਦੱਸ ਦਾਂਗੇ ਕਿਹੜੀ ਲੋਕੇਸ਼ਨ ਆ, ਨੰਬਰ ਵੀ ਵਿੱਚ ਬੋਲ ਦਾਂਗੇ ਕਿਹੜਾ ਨੰਬਰ ਆ, ਠੀਕ ਹੈ ਜੀ। ਇਹ ਵੀ ਹੈਗੇ ਜੋ ਭਾਈ ਜਿਹੜੇ ਮਲਵਈ ਕਹਿੰਦੇ ਆ, ਲਓ ਮਲਵਈ ਵੀ ਹੈਗੇ ਜੋ, ਠੀਕ ਹੈ ਜੀ। ਲਓ ਜੀ, ਆਹ ਮਲਵਈ ਵੀ ਹੈਗੇ ਜੋ, ਜੇ ਕਿਸੇ ਨੇ ਮਲਵਈ ਲੈਣੇ ਹੋਣ ਤੇ, ਠੀਕ ਆ, ਮਲਵਈ ਵੀ ਮਿਲ ਜਾਣਗੇ। ਠੀਕ ਹੈ ਜੀ, ਵੇਖ ਲਓ।
ਉਹ ਮਾਂ ਇਹ ਰਲਾ ਜੀ।
ਬਾਕੀ ਤੁਹਾਨੂੰ ਨੰਬਰ ਦਿੰਦੇ ਆ ਜੀ Bobby bhai ਦਾ, ਠੀਕ ਆ। Bobby bhai ਥੋੜ੍ਹੀ ਸਫਾਈ ਸਫੂਈ ਕਰਨ ਤੇ ਲੱਗੇ ਆ, ਉਹਨਾਂ ਨੂੰ ਕਰ ਲੈਣ ਦਿਓ। 9781315658। ਲਓ ਭਾਜੀ, ਆਹ Bobby bhai ਦਾ ਨੰਬਰ ਹੈਗਾ ਜੋ, ਤੇ ਹਰੇਕ ਕੁਆਲਿਟੀ ਦਾ ਪਰਿੰਦਾ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਜਿੰਨਾ ਗੁੜ ਪਾਓਗੇ ਓਨਾ ਮਿੱਠਾ, ਹਨਾ Bobby bhai, ਇਦਾਂ ਹੀ ਹੈ ਨਾ ਮੌਕੇ ਦੇ ਉੱਤੇ, ਠੀਕ ਹੈ ਜੀ। ਤੇ ਇਹਨਾਂ ਦੀ ਖੜਾਨ ਵਜੂਦ ਚੈੱਕ ਕਰ ਲਿਓ ਜੀ। ਇੱਧਰ ਮੀਂਹ ਮੂੰਹ ਦੀ ਨਹੀਂ ਪਈ, ਛਿੱਟ ਛਿੱਟ ਵੀ ਨਹੀਂ ਪਈ ਇੱਧਰ। ਆਹ ਸਾਫ ਸੁਥਰੇ ਵੇਖ ਲਓ ਭਾਈ ਕਬੂਤਰ, ਠੀਕ ਆ।
ਵੇਖ ਲਓ, ਠੀਕ ਆ ਜਨਾਬ, ਆਹ ਵੀ ਹੈਗੇ ਜੋ, ਠੀਕ ਹੈ ਜੀ। ਸਭ ਹੈਗੇ, ਜਿੱਦਾਂ ਦੇ ਕਹੋਗੇ ਉਦਾਂ ਦੇ ਕਬੂਤਰ ਮਿਲ ਜਾਣਗੇ। ਟੈਡੀ, ਗੋਲਡਨ, ਮਲਵਈ, ਜਾਲਦਾਰ, ਸ਼ਾਹ ਸਿਰੇ। ਆਹ ਵੇਖੋ ਟੈਡੀ ਕਰਾਸ, ਠੀਕ ਹੈ ਜੀ। ਇੱਕ ਉਹ ਜੋ ਪਿੱਛੇ ਟੈਡੀ ਮਾਦੀ ਨਰ ਹੈਗਾ ਜੀ, ਠੀਕ ਹੈ ਜੀ। ਆਹ ਸਾਹਮਣੇ ਕਾਂਟਿਆਂ ਵਾਲਾ। ਠੀਕ ਹੈ। ਬੜੇ ਭਰਾ ਕਹਿੰਦੇ ਸੀ ਕਿ ਜਾ ਕੇ ਵੀਡੀਓ ਬਣਾਇਓ ਤੇ ਨੰਬਰ ਦਿਓ। ਤੁਹਾਨੂੰ ਭਾਈ ਨੰਬਰ ਵੀ ਦੇ ਦਿੱਤਾ ਜੋ, ਤੇ ਉੱਤੇ ਨੰਬਰ ਸ਼ੋਅ ਵੀ ਕਰ ਦਾਂਗੇ, ਠੀਕ ਹੈ। ਲਓ ਜੀ, ਆ ਵੀ ਗਏ ਜੋ ਕਬੂਤਰ। ਬਾਕੀ Bobby bhai ਨੂੰ ਪੁੱਛ ਲਿਓ ਫੋਨ ਕਰਕੇ ਕਿਹੜੇ ਸੇਲ ਹੋਏ ਆ ਤੇ ਕਿਹੜੇ ਸੇਲ ਨਹੀਂ ਹੋਏ, ਠੀਕ ਹੈ ਜੀ। ਸਕਰੀਨਸ਼ਾਟ ਖਿੱਚ ਕੇ ਭੇਜ ਦਿਓ। WhatsApp ਵੀ ਇਸੇ ਨੰਬਰ ਤੇ ਚੱਲਦਾ ਜੋ Bobby bhai ਹੁਣਾਂ ਦਾ। ਇੱਥੇ ਚੱਲਦਾ ਨਾ? ਇੱਥੇ ਹੀ ਭਾਈ WhatsApp ਚੱਲਦਾ ਜੋ, ਜਿਹੜਾ ਨੰਬਰ ਬੋਲਿਆ ਵਾ ਉੱਤੇ ਆਪਾਂ ਲਿਖ ਵੀ ਦੇਵਾਂਗੇ। ਤੇ ਜੇ ਆ ਵੀਡੀਓ ਦੇ ਵਿੱਚ ਵੀ ਕਿਸੇ ਨੂੰ ਕੋਈ ਜਾਨਵਰ ਪਸੰਦ ਆਵੇ, ਸਕਰੀਨਸ਼ਾਟ ਭੇਜ ਕੇ ਤੇ ਪੁੱਛ ਲਿਓ ਕਿ ਸੇਲ ਹੋ ਗਿਆ ਵਾ ਕਿ ਨਹੀਂ ਅਜੇ, ਠੀਕ ਆ। ਤੇ ਇਹ ਤੇ ਅਜੇ ਮੇਰੇ ਹਿਸਾਬ ਨਾਲ 40 ਕੁ ਪਰਸੈਂਟ ਕਬੂਤਰ ਆ, ਇਹਦੇ ਨਾਲੋਂ ਵੱਧ ਕਬੂਤਰ ਦੂਸਰੀ ਛੱਤ ਤੇ ਪਏ ਹੋਏ ਜੋ, ਠੀਕ ਆ। ਸਿਰਫ ਆਹ ਮੀਂਹ ਨੇ ਥੋੜ੍ਹਾ ਕੰਮ ਖਰਾਬ ਕਰਤਾ, ਨਹੀਂ ਤਾਂ ਤੁਹਾਨੂੰ ਬੜੀ ਵਧੀਆ ਵੀਡੀਓ ਅੱਜ ਬਣਵਾ ਕੇ ਦੇਣੀ ਸੀ, ਠੀਕ ਹੈ ਜੀ। ਵੀ ਗਏ ਜੋ ਕਬੂਤਰ, ਠੀਕ ਹੈ ਜੀ। ਇਹ ਪਤਾ ਨਹੀਂ ਸੇਲ ਆ ਕਿ ਨਹੀਂ ਸੇਲ, ਕਿ ਹੋ ਗਏ ਆ, ਬਾਕੀ ਪੁੱਛ ਲਿਓ ਤੁਸੀਂ, ਠੀਕ ਹੈ ਜੀ। ਜੇ ਸੇਲ ਹੋ ਗਏ ਹੋਣਗੇ ਤਾਂ ਤੁਹਾਨੂੰ ਦੱਸ ਦੇਣਗੇ, ਨਹੀਂ ਹੋਣਗੇ ਤੇ ਤੁਹਾਨੂੰ ਪ੍ਰੋਪਰ ਗਾਈਡ ਕਰ ਦੇਣਗੇ, ਠੀਕ ਹੈ ਜੀ। ਕਬੂਤਰ ਆ ਵੀ ਚੰਗੇ ਹੈਗੇ ਜੋ, ਹਰੇਕ ਵੈਰਾਈਟੀ ਆਉਂਦੀ ਹੈ ਜੀ ਇੱਥੇ। ਬਾਰਡਰ ਦੇ ਪਿੰਡਾਂ ਦੇ ਜਿੰਨੇ ਕਬੂਤਰ ਆ ਸਾਰੇ ਇੱਥੇ ਹੀ ਆਉਂਦੇ ਆ। ਲਓ ਜੀ, ਆ ਵੀ ਗਏ ਜੋ ਇੱਧਰ ਭਰਾ, ਵੇਖ ਲਿਓ ਮੇਰੇ ਵੀਰ, ਠੀਕ ਆ। ਆਹ ਵੇਖੋ ਕਬੂਤਰ ਕਿੱਡਾ ਵਧੀਆ, ਠੀਕ ਹੈ ਜੀ। ਤੇ ਜ਼ਿਆਦਾਤਰ ਮਲਵਈ ਵੀ ਵੀਰ ਕਹਿੰਦੇ ਹੁੰਦੇ, ਮਲਵਈ ਵੀ ਕਾਫੀ ਹੈਗੇ ਆ, ਠੀਕ ਆ। ਛਤਰੀਆਂ ਛਤਰੀਆਂ ਤੇ ਲੱਗੇ, ਹਲੇ ਕਹੋ ਗਿਆ ਜੀ ਉੱਡ ਕੇ, ਠੀਕ ਹੈ ਜੀ। ਮਲਵਈ ਵੀ ਹੈਗੇ ਜੋ। ਆ ਡੱਬੇ ਡੁੱਬੇ, ਸੁਰਖੇ ਸਰਖੇ, ਇਹਨਾਂ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ ਜੋ, ਠੀਕ ਆ। ਇਹ ਛਤੜੀਆਂ ਤੇ ਲੱਗੇ ਆ ਕਿ ਨਹੀਂ ਲੱਗੇ, ਆਪਾਂ ਨੂੰ ਨਹੀਂ ਜੇ ਪਤਾ। ਬਾਕੀ ਇਹ ਵੀ ਹੈ ਕਿ ਇਹ ਚੰਗੀ ਛੱਤ ਦੇ ਜੋ। ਆਹ ਵੇਖੋ ਵਾਸ਼ਰ ਪਈ ਹੋਈ ਪੈਰ 'ਚ ਪੱਕੀ ਨੰਬਰ ਵਾਲੀ, ਠੀਕ ਹੈ ਜੀ। ਆਹ ਵੇਖ ਲਓ ਕੜੀ ਪਈ ਹੋਈ ਆ, ਤੇ ਨੰਬਰ ਵਾਲੀ ਕੜੀ ਐਵੇਂ ਪੈਂਦੀ ਨਹੀਂ ਆ, ਕੋਈ ਰੀਜ਼ਨ ਹੋਵੇ ਤੇ ਪੈਂਦੀ ਆ। ਇੱਕ ਆਹ ਚਪੜਾ ਕਬੂਤਰ ਹੈ, ਇਹਦੇ ਪੈਰ 'ਚ ਵੀ ਆਹ ਵੇਖੋ ਕੜੀ ਪਈ ਹੋਈ ਆ, ਇਹ ਵੀ ਨੰਬਰ ਵਾਲੀ ਜੋ, ਠੀਕ ਆ। ਇਹ ਕੜੀ ਲੱਥ ਨਹੀਂ ਸਕਦੀ, ਠੀਕ ਹੈ ਜੀ, ਪੱਕੀ ਪਾਈ ਕਿਸੇ ਨੇ। ਆ ਗਏ ਜੋ ਇੱਧਰ ਮਲਵਈ, ਆ ਵੇਖੋ, ਠੀਕ ਹੈ ਜੀ, ਵੇਖ ਲਓ ਭਰਾ। ਇਹ ਸਾਰੇ ਐ ਬਿਲਕੁਲ ਸਾਫ ਸੁਥਰੇ, ਐ ਬਦਾਗ ਚਿੱਟੇ ਕਬੂਤਰ ਸੀ। ਆ ਮੀਂਹ ਨੇ ਥੋੜ੍ਹਾ ਕੰਮ ਖਰਾਬ ਕਰਤਾ, ਠੀਕ ਹੈ ਜੀ। ਇਹਨਾਂ ਦੇ ਪੈਰਾਂ 'ਚ ਵੀ ਕੜੀਆਂ ਪਈਆਂ ਜੋ। ਆਹ ਵੇਖ ਲਓ ਭਾਈ, ਪਿੱਛੇ ਆ ਕਬੂਤਰ ਦੇ ਪੈਰ 'ਚ ਵੀ, ਜਿਹੜੇ ਮਲਵਈਆਂ ਵਾਲੇ ਵੀਰ ਸਾਡੇ ਪਾਉਂਦੇ ਨਾ ਕੜੀਆਂ ਪੈਰ 'ਚ ਪੱਕੀਆਂ, ਉਹ ਕੜੀਆਂ ਪਈਆਂ ਜੋ। ਹੋ ਸਕਦਾ ਛਤਰੀ ਛੁਤਰੀ ਤੇ ਲੱਗੇ ਹੋਣ, ਠੀਕ ਆ। ਇਹਨਾਂ ਬਾਰੇ ਨੋ ਡਾਊਟ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ ਜੋ। ਇੱਧਰ ਵੀ ਹੈਗੇ ਜੋ ਮਲਵਈ।
ਠੀਕ ਹੈ ਜੀ। ਬਾਕੀ ਦੇਸੀ ਵੀ ਤੁਹਾਨੂੰ ਵਿਖਾ ਦਿੱਤੇ ਆ। ਆਹ ਸਭ ਇੱਧਰ ਦੇਸੀ ਹੈਗੇ ਜੋ, ਠੀਕ ਆ। ਤੇ ਕਾਲਿੰਗ ਵਾਲਾ ਨੰਬਰ ਵੀ Bobby bhai ਦਾ ਇਹੋ ਚੱਲਦਾ ਜੋ, ਤੇ WhatsApp ਵਾਲਾ ਵੀ ਇਹੋ ਹੀ ਚੱਲਦਾ ਜੋ, ਠੀਕ ਹੈ ਜੀ। ਰਾਬਤਾ ਕਰ ਲਿਓ। ਤੇ ਜੇ ਕਿਸੇ ਨੇ ਸਿੱਧਾ ਆਉਣਾ ਵਾ ਤੇ ਅੰਮ੍ਰਿਤਸਰ ਆਉਣਾ ਪਏਗਾ ਜੀ ਤੁਹਾਨੂੰ, ਠੀਕ ਹੈ ਜੀ। ਅੰਮ੍ਰਿਤਸਰ ਬੱਸ ਸਟੈਂਡ ਆ ਕੇ ਕਾਲ ਕਰ ਲਿਓ, ਤੁਹਾਨੂੰ ਐ ਪੂਰਾ ਰਾਹ ਸਮਝਾ ਦੇਣਗੇ ਵੀ ਕਿੱਧਰ ਨੂੰ ਆਉਣਾ। ਹਾਲਾਂਕਿ ਬੰਦਾ ਵੀ ਭੇਜ ਦੇਣਗੇ ਅੱਗੋਂ ਲੈਣ ਵਾਸਤੇ, ਪਰ ਇਹ ਆ ਵੀ ਜਿੰਨੇ ਮੇਰੇ ਵੀਰ ਨੇ ਕੁਛ ਲੈਣਾ ਵਾ, ਠੀਕ ਆ, ਤੁਹਾਨੂੰ ਪਤਾ ਵਾ ਮੁਫਤ ਐਵੇਂ ਸਿਰ ਖਪਾਈ ਵਾਲਾ ਕੰਮ ਨਹੀਂ ਇਹਨਾਂ ਦਾ ਹੈਗਾ, ਤਾੜ ਫਾੜ ਹੀ ਆ। ਅਸੀਂ ਖੁਦ ਪਰਿੰਦੇ Bobby bhai ਨੂੰ ਦਿੰਦੇ ਰਹਿੰਦੇ ਲਿਆ ਕੇ, ਠੀਕ ਹੈ ਜੀ। ਬੜੇ ਵੀਰ ਕਹਿੰਦੇ ਕਿ ਬਣਾ ਦਿਓ ਵੀਡੀਓ, ਤੇ ਅੱਜ ਲੱਗਾ ਜੋ ਟਾਈਮ ਥੋੜ੍ਹਾ ਜਿਹਾ ਭਾਈ ਸਾਡਾ। ਆਹ ਵੇਖ ਲਓ, ਹਰੇਕ ਕੁਆਲਿਟੀ ਦਾ ਕਬੂਤਰ ਹੈਗਾ। ਆਹ ਵੇਖੋ ਗੋਲਡਨ ਕਬੂਤਰ, ਪਤਾ ਨਹੀਂ ਇਹ ਸੇਲ ਆ ਕਿ ਨਹੀਂ ਸੇਲ, ਸਕਰੀਨਸ਼ਾਟ ਪਾ ਦਿਓ। ਲੋ ਰੰਗ ਲੱਗੇ ਜੋ ਪਾਰ ਦੇ। ਲਓ ਜੀ, ਆਹ ਵੇਖ ਲਓ ਜੋੜਾ, ਠੀਕ ਆ। ਬਾਕੀ ਆਹ ਛੱਤ Bobby bhai ਦੀ ਆਪਣੀ, ਇੱਥੋਂ ਵੀ ਸ਼ੌਕ ਸ਼ਾਕ ਕਰਦੇ ਆ Bobby bhai ਹੁਣੀ, ਠੀਕ ਹੈ ਜੀ। ਬਾਕੀ kawarbatthpigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਸਾਰੇ ਵੀਰ ਕਹਿੰਦੇ ਸੀ ਰੇਟ ਇਸ ਕਰਕੇ ਘਟਿਆ, ਵੇਖ ਲਓ ਕਬੂਤਰ ਹੀ ਕਬੂਤਰ ਆ, ਠੀਕ ਹੈ ਜੀ। ਤੇ ਅਜੇ ਦੂਸਰੀ ਛੱਤ, ਉੱਥੇ ਪਤਾ ਹੀ ਨਹੀਂ ਕਿੰਨੇ ਕਬੂਤਰ ਹੋਣੇ ਆ। ਬਾਕੀ ਮਲਵਈਆਂ ਵਾਲੇ ਭਰਾ ਖੁਸ਼ ਹੋ ਜਾਓ, ਜਿੰਨੇ ਮਰਜ਼ੀ ਮਲਵਈ ਲੈ ਲਓ, ਠੀਕ ਹੈ ਜੀ। ਆਹ ਵੇਖ ਲਓ ਬਾਈ, ਆਹ ਕਿੱਡੇ ਕਿੱਡੇ ਵਧੀਆ ਮਲਵਈ ਆ। ਆਹ ਤੇ ਬੜੇ ਚੰਗੇ ਲੱਗੇ ਆਪਾਂ ਨੂੰ ਮਲਵਈ। ਬਾਕੀ ਆਪਣੇ ਨਾਲ ਰਾਬਤਾ ਕਰ ਲਿਓ ਭਾਈ, ਠੀਕ ਹੈ। ਜੇ ਕਿਸੇ ਨੂੰ ਰਾਹ ਰੂਹ ਦਾ ਨਾ ਪਤਾ ਲੱਗੇ, ਫੋਨ ਕਰ ਦਿਓ, ਤੁਹਾਨੂੰ ਰਾਹ ਸਮਝਾ ਦਾਂਗੇ। ਬਾਕੀ kawarbatthpigeon ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਭ ਵੀਰਾਂ ਭਰਾਵਾਂ ਦਾ, ਠੀਕ ਹੈ ਜੀ।